ਆਹ ਬਹੁਤ ਸਰਪੈਂਚ ਦਾ ਮੁੰਡਾ ਵੇ ਇਹ ਆਪਣੇ ਦਾਣੇ ਗੱਡੀ ਚ ਲੈ ਦੇ ਹੀ ਉਹ ਮੁੰਡਿਆਂ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਆਨ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਆ ਜਿ ਤਰ੍ਹਾਂ ਮੇਰਾ ਭਰਾ ਤੇ ਆਣਾ ਅਸੀਂ ਵੀ ਉਹਨੂੰ ਇਤਰਾ ਹੀ ਫੋਕਣਾ ਵਾ ਠੀਕ ਆ ਨਾ ਸਾਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆ ਇਹਨੂੰ ਬਸ ਮਾਰਨਾ ਵਾ ਨੂੰ ਵੀ ਕੋਣ ਬੰਦਾ ਉਹ ਪਤਾ ਨਹੀਂ ਆ ਬੰਦਾ ਹੁਣ ਉਹ ਮੁੰਡੇ ਗਏ ਲੱਭਣ ਚ ਲੱਭ ਕੇ ਤੇ ਸਾਹਮਣੇ ਲਿਆ ਕੇ ਫੋਕਣਾ ਨੂੰ ਦਾਣੇ ਕਿੱਥੇ ਲੈ ਕੇ ਜਾ ਰਹੇਗੇ ਦਾਣੇ ਮੰਡੀ ਲੈ ਕੇ ਜਾਣ ਦੇ ਸੇਲਰ ਚ ਹਾਂਜੀ ਇੱਕ ਕੰਮ ਕਰ ਦੇਗੇ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹੱਡੀਆਂ ਇਹਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਭਾਜੀ 4-5 ਗੱਡੀਆਂ ਵੱਡੀਆਂ ਆ ਤੁਹਾਨੂੰ ਕਿਦਾ ਪਤਾ ਕਦ ਗੋਲੀ ਵਜੀ ਇਹ ਹੁਣ ਸਾਨੂੰ ਕੋਣ ਗਏ ਛੋਟਾ ਪਤੀ ਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਹ ਹੋਣ ਲੱਗਾ ਤਾਂ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਤੇ ਅੱਡੇ ਚ ਜਿੰਨਾ ਤੱਕ ਉਹਨਾਂ ਨੇ ਹਸਪੀਟਲ ਦੇ ਹੌਲ ਦੇ ਲਿਆੰ ਦਾਵਾ ਉਹਨੇ ਚ ਮੇਰੇ ਸਾਥ ਮੋਕ ਗਿਆ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫ਼ਤਰ ਚ ਡਿਊਟੀ ਕਰਦਾ ਵਾ ਤੋਂ ਨੇ ਜਦੋਂ ਉਹ ਵੀ ਵਿਚਾਰਾ ਲਈ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਸਾਹਨੇ ਆਏ ਮੇਰੇ ਪ੍ਰਾਣ ਨੂੰ ਸਾਫ ਚਾਹੀਦਾ ਬਸ ਤੇ ਡਰਾਈਵ ਦਾ ਕੰਮ ਕਰਦੇ ਇਹ ਆਪਣੀ ਡਰਾਈਵਰੀ ਆਪਣੇਆਂ ਗੱਡੀਆਂ ਸਾਡੀਆਂ 6 ਗੱਡੀਆਂ ਸਾਡੀਆਂ ਆਪੇ ਡਰਾਈਵਰ ਇਹ ਘਟਨਾ ਮਿੱਠੀ ਕਿਤੇ ਸਾਈਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਦਾ ਬੁੜਾ ਕੋਈ ਹਾਂਜੀ ਆਡਾ ਪਿਓ ਜਿਹੜਾ ਸਰਪੰਚ 15 ਸਾਲ ਸਰਪੰਚੀ ਕੀਤੀ ਬਹੁਤ ਸਰਪੰਚ ਨੂੰ ਨਾ ਪਿੰਡ ਰੋੜਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਦੇ ਸਾਹੇ ਨਾਰਤੀਆ ਡਰਾਈਵਰ ਨੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਆ ਦੇ ਡਰਾਈਵਰ ਨੇ ਬਾਪਨੇ ਮਾਲਕ ਨੂੰ ਛੱਡਿਆ ਵਾ ਦੋ ਕਾਡੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਛੋਜੇ ਰਹਿੰਦੇ ਉਹਨਾਂ ਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਅਜੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਜੀ ਬੋਲੀ ਹਰਪਾਲ ਸਿੰਘ ਨਾਂ ਦੇ ਬੰਦੇ ਨੇ ਹਾਂਜੀ ਹਾਂਜੀ ਫੋਟੋ ਆਈ ਹੋਈ ਤੇ ਡਰਾਈਵਰ ਆ ਜਿਹੜਾ ਸੀ ਕਿੰਨੇ ਬੰਦੇ ਸੀ ਉਹ ਫੋਟੋ ਸ਼ੋ ਕਰਾ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਜੀ ਆਰਤੀ ਕਿਹੜਾ ਸੀ ਨਾਲ ਉਹਦਾ ਨਾਮ ਹਰਪਾਲ ਸਿੰਘ ਜੀ ਆਰਤੀ ਨਾਲ ਹਾਂਜੀ ਹਾਂਜੀ ਆਰਤੀ ਕਾਚਾ ਨਾਮ ਸਾਇਨ ਜਿਹਦਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਕੱਡੀਆਂ ਨੂੰ ਅੱਗ ਲਾਵਾਂਗੇ ਲੱਦੇ ਲਗਾਏ ਸਮਾਨ ਨੂੰ ਜਿਹਦੇ ਨੇ ਸਿੱਧੀ ਆ ਜੀ ਕਾਰ ਕਿੰਨੇ ਕੀਤੀ ਹੈ ਹਾਂ ਜੀ ਜਿਹੜੀ ਗੱਡੀ ਆ ਜੀ ਉਹਦਾ ਚਾਚਾ ਜੀ ਉਹਨਾਂ ਨੂੰ ਪਤਾ ਲੱਗਾ ਵੀ ਡੈਥ ਹੋ ਗਈ ਫੇਰ ਨਹੀਂ ਬੁੱਸੇ ਜਾ ਜਤ ਪੰਨ ਤੋੜ ਉਹਨਾਂ ਦੀਆਂ ਗੱਡੀਆਂ ਹਾਂ ਜੀ ਉਹਨਾਂ ਦੀਆਂ ਗੱਡੀਆਂ ਜੀ ਅਸਲਾ ਕਿੱਥੋਂ ਹੋਣਾ ਚੋਣ ਜਾਂਦਾ ਪਾ ਜੀ ਪੁਲਿਸ ਪ੍ਰਸ਼ਾਸਨ ਕੀ ਕਰਨ ਲਿਆ ਵਾ ਕਿੰਨਾ ਅਸਲਾ ਹੀ ਉਹਨਾਂ ਕੋਲ ਹਾਂ ਜੀ ਇੱਕੋ ਅਸੰਦੇ ਜੀ ਜੀ ਬਾਕੀ ਤਾਂ ਆਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾਨਾਂ ਨਹੀਂ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ ਕਿਹੜਾ ਹਥਿਆਰ ਕਿਹੜਾ ਜੀ ਉਹ ਪੈਸਾ ਹੀ ਆ ਪਿਸਟਲ ਹੀ ਇੱਕ ਜੀ ਅੱਜ ਐਫਸੀਆਈ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ ਉਹ ਵਨ ਬਾਏ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਿਸ ਤੋਂ ਏਂਟਰ ਕਰਨ ਤੋਂ ਆਫਿਸ 'ਤੇ ਲੜਤਾਂ ਇਸੇ ਲੜਾਈ ਦੌਰਾਨ ਗੋਲੀ ਚਲੰਗ ਕਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ ਜਿਹਦੇ ਸਮਾਨ ਵਿੱਚ ਆਫਰ ਨੰਬਰ 77 ਅੰਦਰ ਸੈਕਸ਼ਨ 302 ਆਪੀਸੀ 34 ਆਈ 302 34 ਆਪੀਸੀ 25 ਕੰਗ ਦਾ ਨਾਮ ਅਰਮਨ ਨੂੰ ਪੱਤਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਜਲਦ ਗ੍ਰਿਫਤਾਰ ਕੀਤਾ ਜਾਵੇ। ਕਿੰਨੇ ਦੋਸ਼ੀ ਆਦੇ? ਇਹਦੇ ਵਿੱਚ ਤਿੰਨ ਦੋਸ਼ੀ ਆ ਜੀ। ਕੌਣ ਕੌਣ ਨੇ? ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਰਨਾਰਸੀ ਦਾਸ ਵਾਸੀ ਮੋਦਮਪੁਰ। ਦੂਸਰਾ ਹੈ ਦਾ ਸਾਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਟੈਂਟ ਕੁਲਲਾ। ਤੀਜਾ ਹੈ ਹਰਪਾਲ ਸਿੰਘ ਪੁੱਤਰ ਮਲਖਾ ਸਿੰਘ ਵਾਸੀ ਮਟੰਮ। ਆ ਡਰਾਈਵਰ ਨੇ ਕਰੇ? ਨਹੀਂ ਇਹਨਾਂ ਚ ਇੱਕ ਡਰਾਈਵਰ ਆ ਦੋ ਆੜਤੀ ਹੈ। ਇਹਨਾਂ ਨੂੰ ਜਲਦੀ ਜਲਦ ਗ੍ਰਿਫਤਾਰ ਕੀਤਾ ਜਾਵੇ।